ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਮਹਾਸ਼ਿਵਰਾਤਰੀ ਦੇ ਮੌਕੇ ਤੇ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਲਾਸ ਦੇ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਅੱਜ ਦੇ ਦਿਨ ਨਤਮਸਤਕ ਹੋਏ ਨੇ। ਉੱਥੇ ਹੀ ਹਲਕਾ ਵਿਧਾਇਕ ਨੀਨਾ ਮਿੱਤਲ, ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਅਤੇ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਵੀ ਨਤਮਸਤਕ ਹੋਏ ਨੇ। ਸਮੁੱਚੇ ਹਲਕੇ ਸਲਾਮਤੀ ਤੇ ਆਪਸੀ ਏਕਤਾ ਦੇ ਲਈ ਭਗਵਾਨ ਭੋਲੇਨਾਥ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ।
ਅੱਜ ਭੋਲੇਨਾਥ ਕੀ ਸ਼ਾਦੀ ਹੈ। ਜੋ ਵੀ ਆਂਦਾ ਹੈ, ਉਹ ਖਾਲੀ ਹੱਥ ਜਾਂਦਾ ਨਹੀਂ, ਉਹਨਾਂ ਦੀ ਝੋਲੀ ਭੋਲੇਨਾਥ ਭਰਦੇ ਆ।
ਕੀ ਇਤਿਹਾਸ ਹੈ ਪੰਡਿਤ ਜੀ, ਇਸ ਮੰਦਿਰ ਦਾ ਜੀ?
ਇਹ ਕਹਿੰਦੇ 550 ਸਾਲ ਪੁਰਾਣਾ ਮੰਦਿਰ ਹੈ। ਇਹ ਜੰਗਲ ਹੁੰਦਾ ਸੀ ਸਾਰਾ, ਜਾਂ ਜੰਗਲ ਦਾ ਉਹਦੇ ਗਵਾਲੇ ਗਊਆਂ ਚਰਾਉਂਦੇ ਤੇ ਇੱਕ ਗਊ ਉਹਨਾਂ ਵਿੱਚੋਂ ਆ ਕੇ ਦੁੱਧ ਛੱਡ ਦੇ ਦੇ। ਜਦ ਉਹਨੇ ਦੇਖਿਆ ਵੀ ਗਊ ਉਹਦੇ ਦੁੱਧ ਛੱਡਦੀ, ਕਿਉਂ ਛੱਡ ਰਿਹਾ, ਜਦ ਪੱਟ ਕੇ ਦੇਖਿਆ ਕੁਹਾੜੀ ਨਾਲ ਬਿਜਲੀ ਲਸ਼ਕੀ। ਜਦ ਪਤਾ ਲੱਗਿਆ ਵੀ ਉਰੇ ਭੋਲੇਨਾਥ ਦਾ ਸਥਾਨ ਆ। ਜਦ ਤੋਂ ਕਹਿੰਦੇ ਫਿਰ ਉਸ ਟਾਈਮ ਕਹਿੰਦੇ ਵੀ ਮੈਨੂੰ ਉੱਥੇ ਰਾਜਾ ਦਾ ਪਟਿਆਲੇ ਵਾਲਾ, ਉਹਨੂੰ ਸੁਪਨਾ ਆਇਆ, ਆਕਾਸ਼ਬਾਣੀ ਹੋਈ ਵੀ ਮੇਰਾ ਮੰਦਿਰ ਬਣਾ। ਮੈਂ ਉਹਨੂੰ ਪਤਾ ਨਹੀਂ, ਕਹਿੰਦਾ ਉਹ ਹਾਥੀ ਛੱਡ ਦੇ, ਜਿੱਥੇ ਹਾਥੀ ਰੁਕ ਗਿਆ ਉੱਥੇ ਮੰਦਿਰ ਬਣਾ ਦੇ। ਤੇ ਉਹ ਪਟਿਆਲਾ ਉੱਥੋਂ ਹਾਥੀ ਛੱਡਿਆ ਤਾਂ ਫਿਰ ਆ ਕੇ ਉਰੇ ਰੁਕਿਆ ਤੇ ਜਦ ਤੋਂ ਵੀ ਮੰਦਿਰ ਬਣਿਆ, ਜਦ ਤੋਂ ਕਹਿੰਦੇ ਆ ਜਾਂ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨਲਾਸ।
ਅੱਜ ਦੇ ਪਵਿੱਤਰ ਦਿਹਾੜੇ ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਹੋ ਜੀ?
ਉਹ ਸੁਨੇਹਾ ਇਹੀ ਹੈ ਵੀ ਆਓ, ਵੱਧ ਤੋਂ ਵੱਧ ਆਓ, ਉਹਨਾਂ ਤੋਂ ਜੋ ਵੀ ਫਲ ਹੈ ਪੂਰੀ ਆਪਣੀ ਆਸਾਂ ਪੂਰੀਆਂ ਕਰਾਓ। ਠੀਕ ਹੈ।
ਬੋਲੇ ਮਾਰ ਦੋ। ਬਮ ਬਮ ਬੋਲੇ, ਬਮ ਬਮ ਬੋਲੇ, ਬਮ ਬਮ ਬੋਲੇ, ਬਮ ਬਮ ਬੋਲੇ।
ਮੱਥਾ ਟੇਕਣ ਆਏ ਹਾਂ ਔਰ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਸ਼ਰਧਾਲੂ ਆਉਂਦੇ ਨੇ। ਔਰ ਮੈਂ ਇਹੀ ਕਹੂੰਗੀ, ਅੱਜ ਭੋਲੇ ਬਾਬਾ ਤੋਂ ਹੀ ਮੰਗਦੇ ਹਾਂ ਕਿ ਹੇ ਭੋਲੇ ਬਾਬਾ, ਹਰ ਘਰ ਵਿੱਚ ਖੁਸ਼ੀਆਂ ਲੈ ਕੇ ਆਓ ਤੇ ਸੁੱਖ ਸ਼ਾਂਤੀ ਲੈ ਕੇ ਆਓ।
ਮੈਮ, ਅੱਜ ਪੂਰੇ ਪਰਿਵਾਰ ਨਾਲ ਆਏ ਹੋ, ਨਵੀਂ ਬਹੂ ਵੀ ਸ਼ਾਇਦ ਨਾਲ ਹੈ, ਤੇ ਕੀ ਕਹਿਣਾ ਉਹਨਾਂ ਨੂੰ?
ਨਹੀਂ, ਉਹ ਨਾਲ ਨਹੀਂ ਹੈ, ਉਹ ਵਿਆਹ ਕਰਕੇ ਫਿਰ ਉਹਨੂੰ ਨਾਲ ਲੈ ਕੇ ਆਵਾਂਗੇ। ਉਹ ਪਰਿਵਾਰ, ਮੇਰਾ ਪਰਿਵਾਰ ਤਾਂ ਰਾਜਪੁਰਾ ਹਲਕਾ ਹੈ। ਅੱਜ ਮੇਰੇ ਹਲਕੇ ਦੇ ਸਾਰੇ ਮੇਰੇ ਸਾਥੀ ਮੇਰੇ ਨਾਲ ਹੈ, ਤਾਂ ਮੈਂ ਇਹੀ ਪਰਿਵਾਰ ਦੀ ਸੁੱਖ ਵੀ ਮੰਗਦੀ ਹਾਂ ਔਰ ਪੂਰਾ ਰਾਜਪੁਰਾ ਦੀ, ਪੂਰਾ ਸਭ ਦੀ ਸੁੱਖ ਮੰਗਣ ਆਈ ਹਾਂ ਕਿ ਭੋਲੇ ਬਾਬਾ ਸਭ ਤੇ ਕਿਰਪਾ ਬਣਾ ਕੇ ਰੱਖੇ, ਕਿਉਂਕਿ ਨਲਾਸ ਮੰਦਿਰ ਦੀ ਜੋ ਮਹੱਤਤਾ ਹੈ, ਤਾਂ ਮੈਂ ਇਹੀ ਕਹੂੰਗੀ ਰਾਜਪੁਰੇ 'ਚ ਤਾਂ ਮੇਨ ਭੋਲੇ ਬਾਬਾ ਦਾ ਆਸ਼ੀਰਵਾਦ ਹੈਗਾ ਹੀ ਹੈ।
ਐਮਐਲਏ ਸਾਹਿਬ, ਰਾਜਪੁਰਾ ਵਾਸੀਆਂ ਨੂੰ, ਤੁਹਾਡਾ ਪਰਿਵਾਰ ਹੈ ਸਰ, ਕੀ ਤੋਹਫਾ ਦੇਣ ਜਾ ਰਹੇ ਹੋ ਬਹੁਤ ਜਲਦੀ?
ਦੇਖੋ, ਸਭ ਤੋਂ ਪਹਿਲਾਂ ਜਦੋਂ ਮੈਂ ਐਮਐਲਏ ਬਣੀ ਸੀ, ਮੈਂ ਭੋਲੇ ਬਾਬਾ ਅੱਗੇ ਇੱਕ ਅਰਦਾਸ ਕੀਤੀ ਸੀ ਕਿ ਭੋਲੇ ਬਾਬਾ, ਇਹ ਰਸਤਾ ਖੁਲਵਾ ਲਓ।
ਕਿਉਂਕਿ ਜਦੋਂ ਇੱਥੇ ਕੋਈ ਐਕਸੀਡੈਂਟ ਹੁੰਦਾ ਸੀ ਨਾ, ਮਨ ਬੜਾ ਦੁਖੀ ਹੁੰਦਾ ਸੀ, ਤੇ ਭੋਲੇ ਬਾਬਾ ਨੇ ਉਹ ਮੇਰੀ ਮੰਨਤ ਕਬੂਲ ਕੀਤੀ ਤਾਂ ਰਸਤਾ ਉਹ ਜਿਹੜਾ ਬਣ ਰਿਹਾ ਹੈ। ਤੇ ਅੱਜ ਇੱਕ ਅਸੀਂ ਅੰਡਰਪਾਸ ਖੁਲਾ ਵੀ ਦਿੱਤਾ, ਕਿਉਂਕਿ ਉਹਨਾਂ ਨਾਲ ਅੱਗੇ ਅਸੀਂ ਬੇਨਤੀ ਕੀਤੀ ਵੀ ਸ਼ਿਵਰਾਤਰੀ ਦੇ ਮੌਕੇ ਤੇ ਲੱਖਾਂ ਲੋਕ ਆਉਂਦੇ ਆ, ਤਾਂ ਥੋੜ੍ਹਾ ਜਿਹਾ ਆਉਣਾ ਸੌਖਾ ਹੋ ਜਾਊਗਾ। ਤੇ ਮੈਂ ਇਹੀ ਕਹਿੰਦੀ ਹਾਂ, ਸਭ ਤੋਂ ਪਹਿਲਾਂ ਤਾਂ ਸਾਡਾ ਭੋਲੇ ਬਾਬਾ ਦਾ ਜਿਹੜਾ ਰਸਤਾ ਖੁੱਲ੍ਹ ਗਿਆ, ਮੇਰੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ। ਤੇ ਬਾਕੀ ਜੋ ਰਾਜਪੁਰਾ ਵਾਸੀਆਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ ਤੇ ਮੈਂ ਕੰਮ ਕਰ ਰਹੀ ਹਾਂ ਤੇ ਹੋਰ ਵੀ ਕਰਦੀ ਰਹੂੰਗੀ।
ਇਹ ਐਮਐਲਏ ਸਾਹਿਬ, ਜਿਹੜਾ ਸਰਹੰਦ ਵਾਲਾ ਫਾਟਕ ਹੈ, ਉਹ ਵੀ ਬਹੁਤ ਵੱਡੀ ਲੋਕਾਂ ਦੀ ਦਿੱਕਤ ਹੈ, ਉਹਨੂੰ ਕਦੋਂ ਤੱਕ ਚਾਲੂ ਕਰ ਦੂੰਗੇ ਜੀ?
ਉਹ ਵੀ ਜਲਦੀ ਹੋ ਰਿਹਾ, ਕਿਉਂਕਿ ਉਹ 'ਚ ਨਾ ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਸੀ। ਜੇ ਆਪਾਂ ਕੱਚੇ ਪੈਰੀ ਖੋਲ੍ਹ ਦਿੰਦੇ, ਕੱਲ੍ਹ ਨੂੰ ਉੱਥੇ ਕੋਈ ਵਾਰਦਾਤ ਹੁੰਦੀ ਤਾਂ ਉਹ ਗਲਤ ਸੀਗਾ, ਤੇ ਉਹ ਵੀ ਜਲਦੀ ਖੁੱਲ੍ਹ ਰਿਹਾ। ਮੈਨੂੰ ਪਤਾ ਵੀ ਉਸ ਮਾਰਕੀਟ 'ਚ ਉੱਥੇ ਰੌਣਕਾਂ ਜ਼ਰੂਰੀ, ਮਤਲਬ ਬਹੁਤ ਦੇਰ ਦੇ ਲੋਕ ਸਫ਼ਰ ਕਰ ਰਹੇ ਆ, ਜਲਦੀ ਉੱਥੇ ਵੀ ਰੌਣਕਾਂ ਆ ਜਾਣਗੀਆਂ।
ਮੈਡਮ, ਜਲਦ ਕਿੰਨੀ ਦੇਰ ਤੱਕ ਮਾਰ ਸਕਦੇ?
ਅਪ੍ਰੈਲ ਦਾ ਟਾਈਮ ਲਿੱਤਾ ਉਹਨਾਂ ਨੇ ਤੇ ਉਮੀਦ ਹੈ ਵੀ ਅਪ੍ਰੈਲ ਤੱਕ ਉਹ ਪੂਰਾ ਖੁੱਲ੍ਹਿਆ ਜਾਏਗਾ।
ਐਮਐਲਏ ਸਾਹਿਬ, ਅੱਜ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਵੱਡਾ ਦਿਨ ਹੈ ਸ਼ਿਵਰਾਤਰੀ ਦਾ, ਕੀ ਮੈਸੇਜ ਦੇਣਾ ਚਾਹ ਰਹੇ ਹੋ ਜੀ?
ਮੈਂ ਇਹ ਕਹੂੰਗੀ ਕਿ ਪਹਿਲਾਂ ਤਾਂ ਸਭ ਨੂੰ ਮੁਬਾਰਕਾਂ ਦਿੰਦੀ ਹਾਂ ਸ਼ਿਵਰਾਤਰੀ ਦੀਆਂ, ਔਰ ਇਹੀ ਕਹੂੰਗੀ ਕਿ ਅੱਜ ਭੋਲੇ ਬਾਬਾ ਦਾ ਦਿਨ ਹੈ, ਅਸੀਂ ਇਹੀ ਅਰਦਾਸ ਕਰੀਏ ਔਰ ਪ੍ਰਣ ਕਰੀਏ ਕਿ ਅਸੀਂ ਪੂਰੇ ਦੇਸ਼ ਵਿੱਚ ਆਪਸੀ ਭਾਈਚਾਰਾ ਤੇ ਆਪਸੀ ਪ੍ਰੇਮ ਬਣਾ ਕੇ ਅੱਗੇ ਚੱਲੀਏ, ਤਾਂ ਹੀ ਦੇਸ਼ ਤਰੱਕੀ ਕਰਦਾ ਹੈ, ਕਿਉਂਕਿ ਜਿੱਥੇ ਭਾਈਚਾਰਾ ਉੱਥੇ ਖੁਸ਼ੀ।
ਭਗਵਾਨ ਕੀ ਕਿਰਪਾ ਬਣੀ ਰਹੇ ਭੋਲੇਨਾਥ ਕੀ। ਸਾਰੇ ਮਤਲਬ ਲਾਈਨ ਮਾ ਦਰਸ਼ਨ ਕਰ ਰਹੇ, ਬੜੇ ਸ਼ਾਨ ਕੀ ਗੱਲ ਹੈ। ਮਤਲਬ ਸਾਰਿਆਂ ਨੂੰ ਦਰਸ਼ਨ ਹੋ ਰਹੇ ਭਗਵਾਨ ਕੇ, ਸਾਰੇ ਜਿੰਨੇ ਵੀ ਲੱਖਾਂ ਬੰਦੇ ਆ ਰਹੇ ਹੈ।
ਤੇ ਕਿੰਨੇ ਦਿਨ ਮੇਲਾ ਚੱਲੂਗਾ ਮਹਾਰਾਜ ਜੀ?
ਇਹ 4-5 ਦਿਨ ਚਲੇਗਾ। ਮੇਨ ਰਸ਼ ਤਾਂ ਅੱਜ ਹੀ ਰਹੇਗਾ ਜ਼ਿਆਦੇ, ਪਰ 4-5 ਦਿਨ ਰੌਣਕ ਲੱਗੀ ਰਹੇਗੀ ਭੋਲੇਨਾਥ ਕੀ।
ਜੀ ਮਹਾਰਾਜ ਜੀ। ਮਹਾਰਾਜ ਜੀ, ਕਿੰਨਾ ਕਿੰਨਾ ਪੁਰਾਣਾ ਇਤਿਹਾਸ ਹੈ ਇਸ ਮੰਦਰ ਦਾ ਜੀ?
ਇਹ 550 ਸਾਲ ਹੋ ਗਏ ਜੀ।
ਜਿਵੇਂ ਰਾਤ ਨੂੰ ਵੀ ਉਹ ਚੌਕੀ ਜਾਂ ਆਪਣਾ ਜਾਗਰਣ ਟਾਈਪ ਉਹਦਾ ਭੁੱਲ ਗਈ?
ਰਾਤ ਨੂੰ ਅਭੀ ਜਾਗਰਣ ਹੋਏਗਾ, ਹਾਂ, ਸਾਰੀ ਰਾਤ ਆਰਤੀਆਂ ਹੋਏਗੀਆਂ, ਕਦੇ ਜਾਗਰਣ ਵੀ ਚੱਲਦਾ ਰਹੇਗਾ ਸਾਰੀ ਰਾਤ।
ਤੇ ਮਹਾਰਾਜ ਜੀ, ਇਹ ਦੱਸੋ, ਜਿਹੜਾ ਆਪਾਂ ਭੇਲੀ ਚੜਾਉਂਦੇ ਹਾਂ, ਇਹਦੀ ਕਿਆ ਮਹੱਤਤਾ ਜੀ? ਭੇਲੀ ਕਰਦੀ ਹੈ ਭੋਲੇਨਾਥ।
ਇਹ ਭੇਲੀ ਤਾਂ ਜੀ ਜਿਸ ਤਰ੍ਹਾਂ ਕਿਸੇ ਕਾ ਬੱਚਾ ਨਹੀਂ ਹੁੰਦਾ, ਫਿਰ ਉਹ ਸੁੱਖ ਲੈਂਦਾ ਭੇਲੀ। ਕਿਸੇ ਦਾ ਵਿਆਹ ਨਹੀਂ ਹੁੰਦਾ, ਉਹ ਸੁੱਖ ਲੈਂਦਾ। ਕੋਈ ਦੁੱਖ ਤਕਲੀਫ ਹੈ ਤਾਂ ਵੀ ਗੁੜ ਕੀ ਭੇਲੀ ਸੁੱਖ ਲੈਂਦੇ ਆ। ਇਹ ਪੁਰਾਣੀ ਰੀਤ ਹੈ, ਸਾਰੇ ਇਸ ਇਲਾਕੇ ਮਾ ਭੇਲੀ ਚੜਾਉਂਦੇ ਆ ਭੋਲੇਨਾਥ ਕੇ।
ਜਦੋਂ ਸੁੱਖ ਵਾਲਾ ਆ ਜਾਂਦੇ, ਉਸ ਤੋਂ ਬਾਅਦ ਭੇਲੀ ਚੜ੍ਹਾਈ ਜਾਂਦੇ ਆ ਜੀ?
ਹਾਂ, ਉਸ ਤੋਂ ਬਾਅਦ ਚੜਾਉਂਦੇ ਆ, ਜਿਸ ਤਰ੍ਹਾਂ ਉਨਕੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਫਿਰ ਗੁੜ ਕੀ ਭੇਲੀ ਚੜਾਉਂਦੇ ਆ।
ਮਹਾਰਾਜ ਜੀ, ਇੱਕ ਅੰਦਾਜ਼ੇ ਮਤਲਬ ਕਿੰਨੇ ਕੁ ਲੋਕ ਅੱਜ ਸ਼ਰਧਾਲੂ ਮੱਥਾ ਟੇਕਣਗੇ ਜੀ?
ਬਈ ਉਹ ਕੋਈ ਪਤਾ ਨਹੀਂ ਜੀ ਮੈਨੂੰ।
ਤੇ ਫਿਰ ਵੀ ਕੋਈ ਮੋਟਾ ਜਿਹਾ ਅੰਦਾਜ਼ਾ ਜੀ?
क्या ਪਤਾ,
ਮਹਾਰਾਜ, ਅੱਜ ਜਿਵੇਂ
यो ਮੈਨੂੰ ਕੋਈ ਪਤਾ ਨਹੀਂ, ਭੂਤ ਪ੍ਰੇਤ ਹੈ, ਭੋਲੇਨਾਥ ਕੀ ਬਰਾਤ ਕੀ ਕੋਈ ਗਿਣਤੀ ਹੈ ਨਹੀਂ।
ਮਹਾਰਾਜ ਜੀ, ਜਿਵੇਂ ਅੱਜ ਮਹਾਰਾਜ ਦਾ ਭੋਲੇ ਦਾ ਜੀ ਦਾ ਵਿਆਹ ਹੈ।
यो ਭਗਵਾਨ ਕੀ ਬਰਾਤ ਹੈ, ਯੋ ਮੈਨੂੰ ਕੋਈ ਸਮਝ ਨਹੀਂ ਆਂਦੀ ਵੀ ਕਿੰਨੀ ਹੈ।
ਠੀਕ ਹੈ ਮਹਾਰਾਜ, ਬਹੁਤ ਬਹੁਤ ਧੰਨਵਾਦ।
ਪਵਿੱਤਰ ਦਿਨ ਅੱਜ ਦਾ ਕਿ ਸਮੁੱਚੇ ਸੰਸਾਰ ਦੇ ਲੋਕ ਚਾਹੇ ਕਿਸੇ ਕੋਨੇ 'ਚ ਵੀ ਵੱਸਦੇ ਹੋਣ, ਉਹ ਸਾਰੇ ਅੱਜ ਅਸੀਂ ਜਿਹੜੇ ਹੈਗੇ ਆ ਭੋਲੇ ਸ਼ੰਕਰ ਜੀ ਦੀ ਆਰਾਧਨਾ 'ਚ ਅਸੀਂ ਜਾਂਦੇ ਹਾਂ, ਕਿਉਂਕਿ ਪਿਛਲਾ ਜਿਹੜਾ ਧੰਨਵਾਦ ਕਰਦੇ ਹਾਂ, ਪਿਛਲੇ ਜਿਹੜਾ ਵਰ੍ਹਾ ਨਿਕਲ ਕੇ ਗਿਆ ਤੇ ਆਉਣ ਵਾਲੇ ਸਮੇਂ ਦੇ ਲਈ ਅਸੀਂ ਅਰਦਾਸ ਕਰਕੇ ਕਰਦੇ ਹਾਂ। ਅਸੀਂ ਵੀ ਅੱਜ ਅਰਦਾਸ ਕਰਕੇ ਚੱਲੇ ਹਾਂ ਕਿ ਸਾਡੇ ਇਲਾਕੇ ਵਿੱਚ ਸੁੱਖ ਸ਼ਾਂਤੀ ਰਹੇ, ਸਾਡੇ ਇਲਾਕੇ ਦੇ ਬੱਚਿਆਂ ਨੂੰ ਨਸ਼ਿਆਂ ਤੋਂ, ਬਿਮਾਰੀਆਂ ਤੋਂ ਪਰਮਾਤਮਾ ਦੂਰ ਰੱਖੇ ਅਤੇ ਸਮੁੱਚੇ ਇਲਾਕੇ ਦੇ ਲੋਕਾਂ ਦੇ ਲਈ ਮੇਰੀ ਅਰਦਾਸ ਹੈ ਕਿ ਉਹਨਾਂ ਦੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਦੇ ਦੀਪ ਜਗਣ। ਸੋ ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਮੈਂ ਭਗਵਾਨ ਸ਼ਿਵ ਜੀ ਦੇ ਚਰਨਾਂ ਦੇ ਵਿੱਚ ਬਹੁਤ ਖੜਾ ਹੋ ਕੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਤੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਤੁਹਾਡੇ ਸਾਰਿਆਂ ਦੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਦੇ ਦੀਪ ਜਗਣ।
ਮਹਾਸ਼ਿਵਰਾਤਰੀ ਤੇ ਮੈਂ ਹਲਕਾ ਰਾਜਪੁਰਾ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਖਾਸ ਤੌਰ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਮੈਂ ਸ਼ਿਵ ਭੋਲੇ ਭੰਡਾਰੀ ਅੱਗੇ ਅਰਦਾਸ ਕਰਦਾ ਸਾਰੇ ਹੀ ਸਾਰਿਆਂ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਰਿਆਂ ਦੇ ਘਰ ਸੁੱਖ ਸ਼ਾਂਤੀ ਹੋਵੇ ਤੇ ਸਾਰੇ ਹੀ ਸਵਸਥ ਰਹਿਣ। ਮੈਂ ਅੱਜ ਇੰਨੀ ਗੱਲ ਕਹਿ ਸਕਦਾ ਵੀ ਅੱਜ ਮੈਂ ਸਮਾਜ ਦੀ ਸੇਵਾ ਕਰ ਰਿਹਾ, ਹਲਕਾ ਰਾਜਪੁਰਾ ਦੀ ਸੇਵਾ ਕਰ ਰਿਹਾ, ਇਹ ਸਭ ਭੋਲੇ ਭੰਡਾਰੀ ਦਾ ਆਸ਼ੀਰਵਾਦ ਹੈ। ਤੇ ਮੈਂ ਇੰਨੀ ਗੱਲ ਵੀ ਕਹਿ ਸਕਦਾ, ਮੇਰੀ ਉਮਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰੀ ਉਮਰ ਸਿਰਫ 10 ਸਾਲ ਦੀ ਸੀਗੀ, ਅੱਜ ਮੇਰੀ ਉਮਰ 50 ਸਾਲ ਦੀ ਹੈ ਤੇ ਅੱਜ 40 ਸਾਲ ਹੋ ਗਏ ਮੈਂ ਮਹਾਸ਼ਿਵਰਾਤਰੀ ਤੇ ਨਲਾਸ ਆ ਕੇ ਦਰਸ਼ਨ ਕਰ ਰਿਹਾ। ਤੇ ਇੰਨੀ ਗੱਲ ਵੀ ਕਹਿ ਸਕਦਾ ਵੀ ਜਾਂ ਸ਼ਿਵ ਕੈਲਾਸ਼ ਮੇਂ ਜਾਂ ਨਲਾਸ ਮੇਂ। ਧੰਨਵਾਦ। ਬਸ।
ਸਹੁਰਾ ਪਰਿਵਾਰ ਵੱਲੋਂ ਦਹੇਜ ਦੀ ਮੰਗ ਕਰਕੇ ਬਰਾਤਾਂ ਮੁੜਨ ਦੀਆਂ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਨੇ, ਪਰ ਕੁੜੀ ਦੇ ਪਰਿਵਾਰ ਨੂੰ ਸਹੁਰਾ ਪਰਿਵਾਰ ਵੱਲੋਂ ਲਿਆਂਦਾ ਲਹਿੰਗਾ ਪਸੰਦ ਆਉਣ ਕਰਕੇ ਬਰਾਤ ਵਾਪਸ ਮੁੜਨਾ ਕਿੱਸਾ ਪਹਿਲੀ ਵਾਰ ਸਾਹਮਣੇ ਆਇਆ। ਇਸ ਦੌਰਾਨ ਦੋਵਾਂ ਧਿਰਾਂ ਵਿਚਾਲੇ ਕਾਫੀ ਤਲਖੀ ਵੀ ਹੋਈ ਹੈ। ਮੌਕੇ ਉੱਤੇ ਪੁਲਿਸ ਨੂੰ ਬੁਲਾਉਣਾ ਪਿਆ। ਹੁਣ ਇਸ ਮਾਮਲੇ ਦੀ ਕਾਫੀ ਚਰਚਾ ਵੀ ਹੋਈ ਹੈ। ਦਰਅਸਲ ਅੰਮ੍ਰਿਤਸਰ ਤੋਂ ਹਰਿਆਣਾ ਦੇ ਪਾਣੀਪਤ ਵਿੱਚ ਬਰਾਤ ਗਈ ਸੀ। ਪੈਲਸ ਵਿੱਚ ਲਾੜੀ ਨੂੰ ਉਸਦੇ ਸਹੁਰਿਆਂ ਵੱਲੋਂ ਭੇਜਿਆ ਗਿਆ ਲਹਿੰਗਾ ਪਸੰਦ ਨਹੀਂ ਆਇਆ, ਇਸ ਲਈ ਉਸਨੇ ਵਿਆਹ ਕਰਵਾਉਣ ਤੋਂ ਮਨਾ ਕਰ ਦਿੱਤਾ। ਲਾੜੀ ਦਾ ਪਰਿਵਾਰ ਸਹੁਰਿਆਂ ਵੱਲੋਂ ਸੋਨੇ ਦੀ ਬਜਾਏ ਆਰਟੀਫਿਸ਼ਲ ਗਹਿਣੇ ਲਿਆਉਣ ਤੇ ਵਰਣਮਾਲਾ ਨਾ ਲਿਆਉਣ ਤੇ ਵੀ ਗੁੱਸੇ ਹੋ ਗਈ। ਇਸ ਤੋਂ ਬਾਅਦ ਮੈਰਿਜ ਪੈਲਸ ਵਿੱਚ ਦੋਵਾਂ ਧਿਰਾਂ ਵਿਚਕਾਰ ਕਾਫੀ ਝੜਪ ਹੋਈ। ਜਦ ਵਿਵਾਦ ਵਧਿਆ ਤਾਂ ਪੁਲਿਸ ਡਾਇਲ 112 ਟੀਮ ਨੂੰ ਮੌਕੇ ਤੇ ਬੁਲਾਇਆ ਗਿਆ। ਇਸ ਤੋਂ ਬਾਅਦ ਪੁਲਿਸ ਨੇ ਦੋਵਾਂ ਧਿਰਾਂ ਨੂੰ ਬਿਠਾਇਆ ਤੇ ਮਾਮਲਾ ਸੁਲਝਾਇਆ। ਕੁੜੀ ਵਾਲੇ ਪੱਖ ਨੇ ਲਹਿੰਗਾ ਤੇ ਗਹਿਣਿਆਂ ਕਾਰਨ ਵਿਆਹ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਇਸ ਤੋਂ ਬਾਅਦ ਬਰਾਤ ਖਾਲੀ ਹੱਥ ਅੰਮ੍ਰਿਤਸਰ ਵਾਪਸ ਆ ਗਈ ਹੈ। ਦੋਵੇਂ ਧਿਰਾਂ ਵਿੱਚ ਕਿਸੇ ਨੇ ਵੀ ਪੁਲਿਸ ਕੋਲ ਸ਼ਿਕਾਇਤ ਦਰਜ ਨਹੀਂ ਕਰਵਾਈ ਹੈ। ਇਹ ਘਟਨਾ 23 ਫਰਵਰੀ ਨੂੰ ਭਾਟੀਆ ਕਲੋਨੀ ਦੇ ਇੱਕ ਮੈਰਿਜ ਪੈਲਸ ਵਿੱਚ ਵਾਪਰੀ ਹੈ। ਇਹ ਘਟਨਾ 24 ਫਰਵਰੀ ਨੂੰ ਹੰਗਾਮੇ ਦੀਆਂ ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਸਾਹਮਣੇ ਆਈਆਂ ਨੇ।
ਕੁੜੀ ਨੂੰ ਦਿਖਾਇਆ, ਜਿਹੜੀ ਵਿਆਹਲੀ ਕੁੜੀ ਆ ਉਹਨੂੰ ਵਿਖਾਇਆ, ਸਾਰਾ ਪਾਇਆ ਹੋਇਆ ਲਹਿੰਗਾ। ਤੁਸੀਂ ਖੁਦ ਵੇਖੋ, ਕੌਣ ਕਹਿ ਦੂਗਾ ਇਹਨੂੰ ਬਰੀ ਦਾ ਲਹਿੰਗਾ ਹੈ? ਕੌਣ ਕਹਿ ਦੂਗਾ ਬਰੀ ਦਾ ਲਹਿੰਗਾ? ਇਹ ਲੇਸ ਇਹਦੀ ਉਤਰੀ ਆ, ਬਰੀ ਦਾ ਲਹਿੰਗਾ। ਇਹਦੀ 20 ਰੁਪਏ ਦੀ ਡੋਰੀ ਨਹੀਂ ਹੈ, ਸਾਡੇ ਵੀ ਡੋਰੀ ਇੰਨੀ ਚੰਗੀਆਂ ਲੱਗਦੀ ਹੈ।
ਚੁੱਪ ਬੇਟਾ, ਸ਼ਾਂਤੀ ਨਾਲ ਗੱਲ ਕਰੀ।
ਠੀਕ ਹੈ।
ਆ ਲਹਿੰਗਾ ਪੁਰਾਣੇ, ਇੱਕ ਗੱਲ ਸੁਣ ਲਈ, ਧੀ ਜੰਮੀ ਹੈ, ਕੋਈ ਐਸੀ ਸਾਲੀ ਵੇਚੀ ਨਹੀਂ ਹੈਗੀ ਹੈ।
ਬਦਬੂ ਆਂਦੀ ਪਈ ਹੈ ਇਹਦੇ ਤੇ। ਆ ਦੇਖੋ, ਕੋਈ ਕਹਿ ਦੂਗਾ ਬਰੀ ਦਾ ਇਹ?
ਠੀਕ ਹੈ ਬੇਟਾ, ਚੁੱਪ ਚੁੱਪ। ਧੀ ਦਿੱਤੀ ਹੈ ਜੀ ਅਸੀਂ ਕੋਈ ਆਪਣੀ ਧੀ ਵੇਚੀ ਨਹੀਂ ਹੈਗੀ ਹੈ। ਇੱਕ 5000 ਦੀ ਮੁੰਦੀ ਆਰਟੀਫਿਸ਼ਲ ਸੈੱਟ ਤੇ ਕੁੜੀ ਦੇਣ ਲੱਗੇ ਹਾਂ ਅਸੀਂ। ਅੱਜ ਮੇਰੀ ਧੀ ਨਾਲ ਇਹ ਹਾਲ ਕਰਨ ਲੱਗੇ ਤੇ ਉਹਦੀ ਨਾਲ ਤੇ ਕੱਲ ਇਹ ਕੀ ਕਰਨਗੇ?
ਉਧਰ ਦੂਜੇ ਪਾਸੇ ਜਦੋਂ ਮੁੰਡੇ ਵਾਲਿਆਂ ਦਾ ਪੱਖ ਜਾਣਨਾ ਚਾਹਿਆ ਤਾਂ ਲਾੜੇ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਆਪਣਾ ਨਵਾਂ ਮਕਾਨ ਪਾਇਆ ਗਿਆ ਸੀ ਅਤੇ ਕਰਜ਼ਾ ਵੀ ਲਿੱਤਾ ਗਿਆ ਸੀ। ਜਿੰਨਾ ਕੁਝ ਉਹਨਾਂ ਦੇ ਕੋਲੋਂ ਸਰ ਸਕਿਆ, ਉਹਨਾਂ ਦੇ ਵੱਲੋਂ ਕੀਤਾ ਗਿਆ, ਪਰ ਇਸ ਗੱਲ ਤੋਂ ਲੜਕੀ ਵਾਲੇ ਨਾ ਖੁਸ਼ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵਿਆਹ ਤੋਂ ਇਨਕਾਰ ਕਰ ਦਿੱਤਾ ਗਿਆ। ਕੀ ਕਹਿਣਾ ਹੈ ਲਾੜੇ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
कैमरा चल रहा है तो मेरे को बोल रहे थे कि क्या गहना लेके आए हो आप? तो सर हम जो भी बना के लेके आए तो वो मैंने दिखा दिया, उसमें रिकॉर्डिंग भी हुई है सारी कैमरे में। तो फिर ये नहीं लिया, वो नहीं लिया, तो फिर मैंने इस लड़के को भेजा कि चलो जो भी अपना बनता है आप लेके आओ, है ना। तो फिर बाहर आके इस लहंगे से हो गया कि मैंने दिल्ली चांदनी चौक से 40,000 का लहंगा मंगवाया है, वही लड़की पहनेगी मेरी, ये नहीं पहनेगी। हमारा जितना था हमने सर उतना कर लिया। 35,000 की गाड़ी हमारी बाहर खड़ी है, अमृतसर से हमारी बारात आई, हम वहां से आए हैं। तो हमारे से जितना बजट था सर हमने कर दिया, तो इससे ज़्यादा हम तो नहीं कर सकते। तो 18,000 उन्होंने अपने अकाउंट में भी डलवाया है हमसे, तो ये लड़के के अकाउंट से गया है, तो ये वो प्रूफ भी दे देंगे आपको।
12,000 रुपया हॉल का मांग रहे थे कि हॉल बुक करने का 12,000 रुपया लगेगा। तो फिर मैंने 10,000 रुपया सेंड कर दिया। फिर बोल रहे हैं कि 30,000 का लहंगा आएगा, कभी बोलते हैं 35 का आएगा। 15 से स्टार्ट हुआ है, 30 तक का कहाँ तक पहुँच गया। जितना हमारा बजट था हमने उतना किया। मैं कुछ टाइम पहले इन लोगों को मना किया कि मेरे को ये रिश्ता नहीं अच्छा लग रहा, मैं साल 2 साल का टाइम चाहता हूँ। अगर आप अच्छे ढंग से रिश्ता करना ही चाहते हो तो मेरे को थोड़ा टाइम दे दो। मगर इसकी जो भी है लड़की की बड़ी बहन बोलते तुमको क्या हुआ है, तुम शादी के लिए क्यों नहीं राजी। मैंने सब अपना मामला बताया कि हमारा नया नया घर बना है, 1-1.5 लाख रुपया हमने ब्याज ले रखा है और उसकी वजह से हम जितना हमसे बनेगा वो उतना हम करेंगे। वो बोल रहे थे कि ज्वेलरी 5 चीज़ें बनवा कर लाओ सोने की, तो हमने बोला कि जितना हमसे बनेगा हम उतना करेंगे।
ये जो लड़के हैं पंजाब से आए थे, शादी करने के लिए पूरे आए थे जी।
आने के बाद जो हमने लड़के पक्ष वालों की बात सुनी, भाई ये जैसे भी हैं जी, हम गरीब आदमी, हमारा जितना ब्योंत है पैसे का उसी हिसाब से हम अपना करेंगे जी। ये बता रहे थे हमारे दिए हुए कपड़े जो इन्होंने फेंक दिए, हमारे को तो इतने हजार का लहंगा चाहिए वगैरह जो भी चाहिए, जो भी कहानी मैटर इनको पता है जी। अब ये कह रहे जी हम अपनी लड़की की शादी जो प्रोग्राम इनका सारा जोड़ रखा है, हम अपनी लड़की की शादी लड़के के साथ नहीं करेंगे। तो अब हम इनको जो भी है मॉडल टाउन थाने का जो एरिया लगता है वहाँ पे इनको कार्रवाई के लिए जो भी अपनी एप्लीकेशन देंगे इनको भेज रहे हैं।
ਇਸ ਦਿਨ ਖੁੱਲਣਗੇ ਹੇਮਕੁੰਟ ਸਾਹਿਬ ਦੇ ਕਪਾਟ, ਤਿਆਰੀਆਂ 'ਚ ਜੁਟਿਆ ਪ੍ਰਸ਼ਾਸਨ। ਜੀ ਹਾਂ, ਉੱਤਰਾਖੰਡ ਦੇ ਪੰਜਵੇਂ ਧਾਮ ਹੇਮਕੁੰਟ ਸਾਹਿਬ ਦੇ ਕਪਾਟ ਖੋਲ੍ਹਣ ਦੀਆਂ ਤਰੀਕਾਂ ਦਾ ਅੱਜ ਐਲਾਨ ਕਰ ਦਿੱਤਾ ਗਿਆ। ਤਰੀਕ ਦਾ ਐਲਾਨ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੀ ਮੁੱਖ ਸਕੱਤਰ ਰਾਧਾ ਰਤੂਰੀ ਨਾਲ ਮੀਟਿੰਗ ਤੋਂ ਬਾਅਦ ਕੀਤਾ ਗਿਆ ਹੈ। ਇਸ ਨਾਲ ਹੇਮਕੁੰਟ ਸਾਹਿਬ ਦੇ ਕਪਾਟ 25 ਮਈ ਨੂੰ ਖੁੱਲਣਗੇ। ਹੇਮਕੁੰਟ ਸਾਹਿਬ ਦੀ ਯਾਤਰਾ ਇਸ ਸਾਲ 10 ਅਕਤੂਬਰ ਨੂੰ ਸਮਾਪਤ ਹੋਵੇਗੀ। ਸ਼੍ਰੀ ਹੇਮਕੁੰਟ ਸਾਹਿਬ ਦੇ ਕਪਾਟ ਖੋਲ੍ਹਣ ਦੀ ਮਿਤੀ ਦੇ ਐਲਾਨ ਤੋਂ ਬਾਅਦ ਹੁਣ ਪ੍ਰਸ਼ਾਸਨ ਦੀਆਂ ਟੀਮਾਂ ਜਲਦ ਹੀ ਸੜਕਾਂ ਤੋਂ ਬਰਫ਼ ਹਟਾਉਣ ਤੇ ਹੋਰ ਪ੍ਰਬੰਧ ਕਰਨ ਦਾ ਕੰਮ ਸ਼ੁਰੂ ਕਰ ਦੇਣਗੀਆਂ। ਦੱਸ ਦਈਏ, ਹੇਮਕੁੰਟ ਸਾਹਿਬ ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ 'ਚ 15,200 ਫੁੱਟ ਦੀ ਉਚਾਈ ਤੇ ਸਥਿਤ ਹੈ। ਦੁਨੀਆ ਭਰ ਵਿੱਚ ਸਿੱਖ ਭਾਈਚਾਰੇ ਲਈ ਸਭ ਤੋਂ ਪਵਿੱਤਰ ਤੀਰਥ ਸਥਾਨਾਂ ਵਿੱਚੋਂ ਇੱਕ ਹੈ। ਇਹ ਉਹ ਸਥਾਨ ਹੈ ਜਿੱਥੇ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿਮਰਨ ਕੀਤਾ ਸੀ ਤੇ ਅਧਿਆਤਮਿਕ ਗਿਆਨ ਪ੍ਰਾਪਤ ਕਰ ਲਿਆ ਸੀ। ਤੀਰਥ ਸਥਾਨ ਦੀਆਂ ਚੁਣੌਤੀਪੂਰਨ ਯਾਤਰਾ ਵਿੱਚ ਮੁਸ਼ਕਲ ਭੂਮੀ ਤੇ ਕਠੋਰ ਮੌਸਮੀ ਸਥਿਤੀਆਂ ਦਾ ਸਾਹਮਣਾ ਕਰਨਾ ਸ਼ਾਮਿਲ ਹੈ। ਹੇਮਕੁੰਟ ਸਾਹਿਬ ਨੂੰ ਅਧਿਆਤਮਿਕ ਯਾਤਰਾ ਦਾ ਜ਼ਰੂਰੀ ਹਿੱਸਾ ਮੰਨਿਆ ਜਾਂਦਾ ਹੈ। ਮਿਤੀ ਦਾ ਐਲਾਨ ਹੋਣ ਤੋਂ ਬਾਅਦ SDRF team charge ਸੰਭਾਲ ਲਵੇਗੀ। ਇਸ ਦੇ ਨਾਲ ਹੀ ਸਭ ਤੋਂ ਵੱਡੀ ਚੁਣੌਤੀ ਬਰਫ਼ ਹਟਾਉਣ ਦੀ ਹੈ, ਜਿਸ ਦਾ ਕੰਮ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਹੀ ਗੁਰਦੁਆਰਾ ਕਮੇਟੀ ਵੀ ਹਰਕਤ ਵਿੱਚ ਆ ਗਈ ਹੈ। ਗੁਰਦੁਆਰਾ ਕਮੇਟੀ ਨੇ ਆਉਣ ਵਾਲੀਆਂ ਯਾਤਰਾ ਦੀ ਤਿਆਰੀਆਂ ਨੂੰ ਠੋਸ ਰੂਪ ਦੇਣਾ ਸ਼ੁਰੂ ਕਰ ਦਿੱਤਾ ਹੈ। ਇਹਨਾਂ ਤਿਆਰੀਆਂ ਵਿੱਚ ਯਾਤਰਾ ਦੇ ਰੂਟ ਵਿੱਚ ਮੈਡੀਕਲ ਸਹੂਲਤਾਂ, ਐਮਰਜੈਂਸੀ ਸੇਵਾਵਾਂ, ਸ਼ਰਧਾਲੂਆਂ ਲਈ ਕੈਂਪ ਅਤੇ ਰਿਹਾਇਸ਼ ਦੀ ਸਹੂਲਤਾਂ, ਭੋਜਨ, ਪਾਣੀ ਅਤੇ ਹੋਰ ਜ਼ਰੂਰੀ ਵਸਤਾਂ ਦੀ ਲੋੜੀਂਦੀ ਸਪਲਾਈ ਨੂੰ ਯਕੀਨੀ ਬਣਾਉਣਾ, ਕਾਨੂੰਨ ਵਿਵਸਥਾ ਬਣਾਈ ਰੱਖਣਾ, ਸੁਰੱਖਿਆ ਕਰਮੀ ਤਾਇਨਾਤੀ ਸ਼ਾਮਿਲ ਹੈ। 43 ਕਰੋੜ ਦਿਓ ਤੇ ਅਮਰੀਕਾ ਦੀ ਨਾਗਰਿਕਤਾ ਲਓ। ਜੀ ਹਾਂ, ਟਰੰਪ ਨੇ ਲਿਆਂਦੀ ਗੋਲਡ ਕਾਰਡ ਸਕੀਮ। ਆਓ ਤੁਹਾਨੂੰ ਦੱਸਦੇ ਹਾਂ ਕਿ ਇਹ ਸਕੀਮ ਕੀ ਹੈ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਤੁਹਾਡਾ ਅਮਰੀਕਾ ਦਾ ਸੁਪਨਾ ਆਸਾਨੀ ਨਾਲ ਪੂਰਾ ਹੋ ਸਕਦਾ ਹੈ। ਜੀ ਹਾਂ, ਡੋਨਾਲਡ ਟਰੰਪ ਨੇ ਦੁਨੀਆ ਭਰ ਦੇ ਅਮੀਰ ਲੋਕਾਂ ਨੂੰ ਅਮਰੀਕਾ ਵਿੱਚ ਵਸਾਉਣ ਲਈ ਇੱਕ ਖਾਸ ਯੋਜਨਾ ਬਣਾਈ ਹੈ। ਡੋਨਾਲਡ ਟਰੰਪ ਨੇ ਗੋਲਡ ਕਾਰਡ ਦਾ ਫਾਰਮੂਲਾ ਦਿੱਤਾ ਹੈ। ਇਸ ਦੇ ਤਹਿਤ ਡੋਨਾਲਡ ਟਰੰਪ ਦੁਨੀਆ ਭਰ ਦੇ ਅਮੀਰ ਲੋਕਾਂ ਨੂੰ ਅਮਰੀਕਾ ਵਿੱਚ ਵਸਾਏਗਾ। ਬਦਲੇ ਵਿੱਚ ਟਰੰਪ ਦੀ ਅਮਰੀਕੀ ਸਰਕਾਰ ਉਹਨਾਂ ਅਮੀਰ ਲੋਕਾਂ ਤੋਂ 5 ਮਿਲੀਅਨ ਡਾਲਰ ਯਾਨੀ ਕਿ 43 ਕਰੋੜ 56 ਲੱਖ 48 ਹਜ਼ਾਰ ਰੁਪਇਆ ਵਸੂਲ ਕਰੇਗੀ।
ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੀਤੇ ਮੰਗਲਵਾਰ ਨੂੰ ਗੋਲਡ ਕਾਰਡ ਦਾ ਐਲਾਨ ਕੀਤਾ ਹੈ। ਇਹ ਗ੍ਰੀਨ ਕਾਰਡ ਦਾ ਪ੍ਰੀਮੀਅਰ ਵਰਜ਼ਨ ਹੋਵੇਗਾ। ਇਸ ਰਾਹੀਂ ਦੁਨੀਆ ਭਰ ਦੇ ਅਮੀਰ ਲੋਕ ਅਮਰੀਕੀ ਨਾਗਰਿਕਤਾ ਪ੍ਰਾਪਤ ਕਰ ਸਕਣਗੇ। ਟਰੰਪ ਨੇ ਓਵਲ ਆਫਿਸ ਵਿੱਚ ਕਿਹਾ ਕਿ ਇਹ ਕਾਰਡ 5 ਮਿਲੀਅਨ ਡਾਲਰ ਵਿੱਚ ਉਪਲਬਧ ਹੋਵੇਗਾ। ਜਿਨ੍ਹਾਂ ਨੂੰ ਇਹ ਕਾਰਡ ਚਾਹੀਦਾ ਹੈ, ਉਹ ਇਸ ਨੂੰ ਖਰੀਦ ਸਕਣਗੇ। ਇਸ ਤੋਂ ਬਾਅਦ ਉਹਨਾਂ ਨੂੰ ਗ੍ਰੀਨ ਕਾਰਡ ਦੇ ਲਾਭ ਅਤੇ ਹੋਰ ਸਹੂਲਤਾਂ ਵੀ ਮਿਲਣਗੀਆਂ। ਗੋਲਡ ਕਾਰਡ ਕੀ ਹੈ ਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਇਸ ਤੇ ਕਿੰਨਾ ਖਰਚਾ ਆਵੇਗਾ? ਡੋਨਾਲਡ ਟਰੰਪ ਨੇ ਕਿਹਾ ਕਿ ਅਸੀਂ ਇੱਕ ਗੋਲਡ ਕਾਰਡ ਵੇਚਣ ਜਾ ਰਹੇ ਹਾਂ। ਤੁਹਾਡੇ ਕੋਲ ਗ੍ਰੀਨ ਕਾਰਡ ਹੈ, ਇੱਕ ਹੋਰ ਵੀ ਵਧੀਆ ਕਾਰਡ ਹੈ। ਅਸੀਂ ਇਸ ਕਾਰਡ ਦੀ ਕੀਮਤ ਲਗਭਗ 5 ਮਿਲੀਅਨ ਡਾਲਰ ਯਾਨੀ ਕਿ ਫਿਰ 43 ਕਰੋੜ 56 ਲੱਖ 48 ਹਜ਼ਾਰ ਰੁਪਏ ਰੱਖਾਂਗੇ। ਇਹ ਗ੍ਰੀਨ ਕਾਰਡ ਤੁਹਾਡੇ ਕਾਰਡ ਦੇ ਨਾਲ ਕਈ ਹੋਰ ਸਹੂਲਤਾਂ ਦੇਵੇਗਾ। ਟਰੰਪ ਦਾ ਮਤਲਬ ਹੈ ਕਿ ਜੇਕਰ ਕਿਸੇ ਕੋਲ 5 ਮਿਲੀਅਨ ਡਾਲਰ ਯਾਨੀ ਕਿ 43 ਕਰੋੜ 56 ਲੱਖ 48 ਹਜ਼ਾਰ ਰੁਪਏ ਨੇ, ਤਾਂ ਉਸ ਨੂੰ ਹੀ ਅਮਰੀਕੀ ਨਾਗਰਿਕਤਾ ਮਿਲੇਗੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।